ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਜਿਹੜਾ ਗੀਤ ਲੈ ਕੇ ਆਈ ਹਾਂ ਤੁਹਾਡੇ ਸਾਹਮਣੇ, ਇੱਕ ਪਤੀ ਫੌਜ 'ਚ ਜਾਂਦਾ ਹੁੰਦਾ ਨੌਕਰ, ਤਾਂ ਉਹਦੀ ਪਤਨੀ ਉਹ ਤੋਂ ਮੰਗ ਕਰਦੀ ਹੈ, ਮੈਨੂੰ ਇੱਕ ਫੋਨ ਲੈ ਕੇ ਦੇ ਜਾ। ਉਹ ਕਹਿੰਦਾ, ਕਹਿੰਦੀ ਮੈਂ ਤੇਰੀ ਫੋਟੋ ਦੇਖ ਕੇ ਉਹਦੇ 'ਚ ਤੇਰੇ ਨਾਲ ਗੱਲ ਕਰ ਲਿਆ ਕਰੂੰਗੀ। ਉਹ ਕਹਿੰਦਾ ਵੀ ਫੋਨ ਤਾਂ ਮੈਂ ਲੈ ਦੇਵਾਂ, ਪਰ ਮੈਨੂੰ ਮੇਰੀ ਬੇਬੇ ਤੋਂ ਡਰ ਲੱਗਦਾ। ਅਤੇ ਫਿਰ ਉਹ ਹੋਰ ਮੰਗਦੀ ਹੈ, ਕਹਿੰਦੀ ਚੱਲ ਫੋਨ ਨਾ ਲੈ ਕੇ ਦੇ, ਤੂੰ ਮੈਨੂੰ ਪੈਸੇ ਭੇਜ ਦੀ, ਮੈਨੂੰ ਚਿੱਠੀ ਪਾ ਦੀ। ਅਤੇ ਜਦੋਂ ਕੋਈ ਵੀ ਗੱਲ ਨਹੀਂ ਪੂਰੀ ਕਰਨ ਨੂੰ ਕਹਿੰਦਾ, ਫਿਰ ਅੰਤ 'ਚ ਉਹਨੂੰ ਕਹਿੰਦੀ ਹੈ, ਕਹਿੰਦੀ ਕਿਸੇ ਗੱਲ 'ਤੇ ਤਾਂ ਖੜ੍ਹ ਜਾ। ਕਹਿੰਦੀ ਡਰਦੀ ਤਾਂ ਮੈਂ ਵੀ ਹਾਂ ਤੇਰੀ, ਤੇਰੇ ਮਾਂ ਤੋਂ, ਤੇਰੇ ਬੇ ਬਾਪੂ ਤੋਂ ਡਰ ਤਾਂ ਪਰ ਮੈਨੂੰ ਵੀ ਲੱਗਦਾ। ਕਹਿੰਦੀ ਤੈਂ ਤਾਂ ਡਰਨਾ ਹੀ ਆ ਤੇਰੇ ਮਾਂ ਪਿਓ ਨੇ। ਸੋ ਬੜਾ ਪਿਆਰਾ ਗੀਤ ਹੈ, ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਡੱਬੀ ਤਾਂ ਮੇਰੀ ਕੌਲ ਕੰਚ ਦੀ, ਉਹਦੇ ਵਿੱਚ ਲਿਖਿਆ ਸਰਨਾਮਾ, ਲਿਖ ਲਿਖ ਚਿੱਠੀਆਂ ਡਾਕ 'ਚ ਪਾਵਾਂ, ਨਾਲੇ ਧੁਰ ਦੀ ਫਤਿਹ ਬੁਲਾਵਾਂ। ਨੀ ਮੈਂ ਜਾਂਦੇ, ਨੀ ਮੈਂ ਜਾਂਦੇ ਨੌਕਰ ਨੂੰ ਸਹੇਲੀਓ ਬਾਂਹ ਫੜ ਕੇ ਸਮਝਾਵਾਂ। ਨੀ ਮੈਂ ਜਾਂਦੇ ਨੌਕਰ ਨੂੰ ਸਹੇਲੀਓ ਬਾਂਹ ਫੜ ਕੇ ਸਮਝਾਵਾਂ। ਇੱਕ ਫੋਨ ਜਾ ਲੈ ਦੇ ਵੇ ਰਾਂਝਣਾ ਮਾਂ ਭੈਣ ਤੋਂ ਚੋਰੀ ਵੇ, ਗੱਲ ਕਰਿਆ ਕਰੂੰਗੀ ਵੇ ਉਹਦੇ ਵਿੱਚ ਦੇਖ ਕੇ ਫੋਟੋ ਤੇਰੀ। ਕਹਿੰਦਾ ਫੋਨ ਤਾਂ ਲੈ ਦੇ ਮਾਂ, ਪਰ ਮੈਂ ਡਰ ਬੇਬੇ ਦਾ ਖਾਵਾਂ। ਨੀ ਮੈਂ ਜਾਂਦੇ ਨੌਕਰ ਨੂੰ ਸਹੇਲੀਓ ਬਾਂਹ ਫੜ ਕੇ ਸਮਝਾਵਾਂ। ਨੀ ਮੈਂ ਜਾਂਦੇ ਨੌਕਰ ਨੂੰ ਸਹੇਲੀਓ ਬਾਂਹ ਫੜ ਕੇ ਸਮਝਾਵਾਂ।
ਛੱਡ ਫੋਨ ਚਿੱਠੀ ਪਾ ਦੀਂ ਰਾਂਝਣਾ ਮਾਂ ਆਪਣੀ ਤੋਂ ਚੋਰੀ। ਕਹਿੰਦਾ ਕੀ ਤੋਂ ਪੜ੍ਹਾਵੇਂਗੀ ਨੀ ਤੂੰ ਪੜ੍ਹਨ ਕੰਨੀਓਂ ਕੋਰੀ, ਮੈਨੂੰ ਪੜ੍ਹਨਾ ਆ ਗਿਆ ਵੇ ਰਾਂਝਣਾ ਊੜਾ ਆੜਾ ਈੜੀ। ਨੀ ਮੈਂ ਕਹਿੰਦਾ ਚਿੱਠੀ ਤਾਂ ਪਾ ਦੇ ਮਾਂ, ਨੀ ਮੈਂ ਸੰਗ ਬੇਬੇ ਤੋਂ ਖਾਵਾਂ। ਨੀ ਮੈਂ ਜਾਂਦੇ ਨੌਕਰ ਨੂੰ ਸਹੇਲੀਓ ਬਾਂਹ ਫੜ ਕੇ ਸਮਝਾਵਾਂ। ਨੀ ਮੈਂ ਜਾਂਦੇ ਨੌਕਰ ਨੂੰ ਸਹੇਲੀਓ ਬਾਂਹ ਫੜ ਕੇ ਸਮਝਾਵਾਂ। ਛੱਡ ਚਿੱਠੀ ਭੇਜੀਂ ਪੈਸੇ ਰਾਂਝਣਾ ਮਾਂ ਪਿਓ ਤੋਂ ਚੋਰੀ, ਨੀ ਤੂੰ ਕਿੱਥੇ ਰੱਖੇਂਗੀ ਔਖੀ ਰੱਖਣੀ ਰਕਮ ਬਥੇਰੀ ਵੇ, ਮੈਂ ਆਪੇ ਰੱਖ ਲੂੰਗੀ ਰਾਂਝਣਾ ਕੱਚੀ ਕੰਧ ਦੀ ਮੋਰੀ। ਕਹਿੰਦਾ ਪੈਸੇ ਤਾਂ ਭੇਜ ਦੇ ਮਾਂ, ਨੀ ਮੈਂ ਡਰ ਬਾਪੂ ਦਾ ਖਾਵਾਂ। ਨੀ ਮੈਂ ਜਾਂਦੇ ਨੌਕਰ ਨੂੰ ਸਹੇਲੀਓ ਬਾਂਹ ਫੜ ਕੇ ਸਮਝਾਵਾਂ। ਨੀ ਮੈਂ ਜਾਂਦੇ ਨੌਕਰ ਨੂੰ ਸਹੇਲੀਓ ਬਾਂਹ ਫੜ ਕੇ ਸਮਝਾਵਾਂ। ਇੱਕ ਬਟੂਆ ਜਿਹਾ ਲੈ ਦੇ ਵੇ, ਉਹਦੇ ਵਿੱਚ ਪੈਸੇ ਸਾਂਭ ਲੂੰ ਸਾਰੇ ਵੇ, ਕੋਈ ਲੋੜ ਜੀ ਪੈ ਜਾਵੇ ਉਦੋਂ ਕੱਢ ਲਿਆ ਕਰੂੰ ਪੰਜ ਚਾਰੇ। ਕਹਿੰਦਾ ਬਟੂਆ ਤਾਂ ਲੈ ਦੇ ਮਾਂ, ਨੀ ਮੈਂ ਡਰ ਬੇਬੇ ਦਾ ਖਾਵਾਂ। ਨੀ ਮੈਂ ਜਾਂਦੇ ਨੌਕਰ ਨੂੰ ਸਹੇਲੀਓ ਬਾਂਹ ਫੜ ਕੇ ਸਮਝਾਵਾਂ। ਨੀ ਮੈਂ ਜਾਂਦੇ ਨੌਕਰ ਨੂੰ ਸਹੇਲੀਓ ਬਾਂਹ ਫੜ ਕੇ ਸਮਝਾਵਾਂ।
ਕਿਸੇ ਗੱਲ ਤੇ ਤਾਂ ਖੜ੍ਹ ਜਾਵੇ। ਬੇਬੇ ਲਿਆਈ ਮੈਨੂੰ ਵਿਆਹ ਕੇ, ਆਪਣਾ ਟਾਈਮ ਨਾ ਲੰਘਣਾ ਵੇ। ਐਨਾ ਡਰ ਬੇਬੇ ਦਾ ਖਾ ਕੇ ਤੇਰੇ ਮੂਹਰੇ ਹੱਥ ਬੰਨ੍ਹਦੀ, ਪਰ ਮੈਂ ਵੀ ਡਰ ਬੇਬੇ ਦਾ ਖਾਵਾਂ। ਨੀ ਮੈਂ ਜਾਂਦੇ ਨੌਕਰ ਨੂੰ ਸਹੇਲੀਓ ਬਾਂਹ ਫੜ ਕੇ ਸਮਝਾਵਾਂ। ਨੀ ਮੈਂ ਜਾਂਦੇ ਨੌਕਰ ਨੂੰ ਸਹੇਲੀਓ ਬਾਂਹ ਫੜ ਕੇ ਸਮਝਾਵਾਂ।